आप देख रहे हैं Aaj Tak Aamne Saamne.
ਅੱਜ ਪੱਛਮੀ ਹਲਕੇ ਦੇ ਭਾਜਪਾ ਵਰਕਰ ਇਕੱਠੇ ਹੋਏ ਅਤੇ ਜਲੰਧਰ ਪੱਛਮੀ ਦੇ ਮਾਸਟਰ ਗੁਰਬੰਤਾ ਸਿੰਘ ਮਾਰਗ ਤੇ ਸਤਾਨਵੇਂ ਲੱਖ ਰੁਪਏ ਦੀ ਲਾਗਤ ਨਾਲ ਬਣੀ ਨਵੀਂ ਸੜਕ ਵਿੱਚ ਹੋਏ ਘੁਟਾਲੇ ਅਤੇ ਸਬੰਧਤ ਅਧਿਕਾਰੀ ਅਤੇ ਠੇਕੇਦਾਰ ਵੱਲੋਂ ਆਪਣੀ ਚੋਰੀ ਛੁਪਾਉਣ ਲਈ ਪੈਚਵਰਕ ਕਰਕੇ ਕੀਤੇ ਗਏ ਸਤਾਨਵੇਂ ਲੱਖ ਰੁਪਏ ਦੇ ਗਬਨ ਸਬੰਧੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਲਈ ਨਗਰ ਨਿਗਮ ਗਏ। ਉਨ੍ਹਾਂ ਨਾਅਰੇਬਾਜ਼ੀ ਕੀਤੀ ਪਰ ਕਮਿਸ਼ਨਰ ਉੱਥੇ ਨਾ ਮਿਲਣ ਕਾਰਨ ਦਫ਼ਤਰ ਦੇ ਬਾਹਰ ਮੰਗ ਪੱਤਰ ਚਿਪਕਾ ਕੇ ਜਾਣ ਲਈ ਮਜਬੂਰ ਹੋ ਗਏ। ਉਨ੍ਹਾਂ ਕਿਹਾ ਕਿ ਜੇਕਰ ਠੇਕੇਦਾਰ ਵਿਰੁੱਧ ਜਲਦੀ ਹੀ ਢੁਕਵੀਂ ਕਾਰਵਾਈ ਨਾ ਕੀਤੀ ਗਈ ਤਾਂ ਵਿਰੋਧ ਪ੍ਰਦਰਸ਼ਨ ਤੇਜ਼ ਹੋ ਜਾਵੇਗਾ।
ਮੈਂ ਭਾਰਤੀ ਜਨਤਾ ਪਾਰਟੀ ਦਾ ਬਹੁਤ ਛੋਟਾ ਜਿਹਾ ਵਰਕਰ ਹਾਂ ਔਰ ਅੱਜ ਅਸੀਂ ਕਮਿਸ਼ਨਰ ਸਾਹਿਬ ਕੋਲ ਟਾਈਮ ਲੈ ਕੇ ਆਏ ਹਾਂ। ਕਮਿਸ਼ਨਰ ਸਾਹਿਬ ਨੂੰ ਅਸੀਂ ਕਿਹਾ ਸੀ ਵੀ ਸਤਾਨਵੇਂ ਲੱਖ ਰੁਪਏ ਦੀ ਸੜਕ ਜਿਹੜੀ ਹੈ ਉਹ ਵਿਧਾਨ ਸਭਾ ਜਲੰਧਰ ਵੈਸਟ ਦੇ ਵਿੱਚ ਬਣੀ ਹੈ ਮਾਸਟਰ ਗੁਰਬੰਤਾ ਸਿੰਘ ਮਾਰਗ ਦੇ ਨਾਂ ਤੇ। ਉਹਦੀ ਬੁਨਿਆਦ ਤਿੰਨ ਸਾਲ ਤੋਂ ਵੱਧ ਸਮਾਂ ਸੀ। ਉਹ ਜਿਹੜਾ ਸੜਕ ਹੈ ਉਹ ਤਿੰਨਾਂ ਮਹੀਨਿਆਂ 'ਚ ਸਤਾਨਵੇਂ ਸੌ ਜਗ੍ਹਾ ਤੋਂ ਟੁੱਟ ਗਈ ਹੈ। ਤੁਸੀਂ ਬੈਨਰ ਦੇਖ ਸਕਦੇ ਹੋ, ਸਤਾਨਵੇਂ ਸੌ ਜਗ੍ਹਾ ਤੋਂ ਟੁੱਟ ਗਈ ਹੈ। ਜਿਹੜਾ ਠੇਕੇਦਾਰ ਆ ਉਹਨੇ ਔਰ ਸੰਬੰਧਿਤ ਅਫਸਰਾਂ ਨੇ ਕਰਪਸ਼ਨ ਕੀਤੀ ਹੈ। ਉਹਨਾਂ ਦਾ ਲਾਇਸੈਂਸ ਰੱਦ ਕੀਤਾ ਜਾਵੇ ਔਰ ਅਫਸਰਾਂ ਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਇਹ ਕੁੰਭਕਰਨ ਦੀ ਨੀਂਦ ਸੁੱਤਾ ਕਾਰਪੋਰੇਸ਼ਨ ਦਾ ਕਮਿਸ਼ਨਰ ਸਾਹਿਬ, ਮੇਅਰ ਸਾਹਿਬ ਔਰ ਸਰਕਾਰ ਜਿਹੜੀ ਹੈ ਉਹ ਉਹਨਾਂ ਨੂੰ ਜਗਾਉਣ ਲਈ ਅਸੀਂ ਅੱਜ
ਤੁਸੀਂ ਕਮਿਸ਼ਨਰ ਨੂੰ ਮਿਲੇ ਸੀ ਇਸ ਬਾਬਤ? ਕੋਈ ਗੱਲਬਾਤ ਕੀਤੀ ਸੀ ਕੋਈ ਜਾਂ ਮੇਅਰ ਦੇ ਨਾਲ?
ਸਰ ਅਸੀਂ ਸਾਡੀ ਫੋਨ ਸਾਡੀ ਫੋਨ ਤੇ ਮੇਅਰ ਸਾਹਿਬ ਨਾਲ ਵੀ ਗੱਲ ਹੋਈ ਹੈ, ਮਾਨਯੋਗ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਹੋਈ ਹੈ। ਅੱਜ ਦਾ ਉਹਨਾਂ ਨੇ ਸਮਾਂ ਦਿੱਤਾ, ਮੇਰੇ ਕੋਲ ਰਿਟਨ ਹੈ, ਸਮੇਂ ਦੇ ਮੁਤਾਬਕ ਮੈਂ ਆਇਆ।
ਤੇ ਹੁਣ ਤੁਸੀਂ ਮਿਲੇ ਕਮਿਸ਼ਨਰ ਸਾਹਿਬ ਨੂੰ?
ਸਰ ਉਹ ਹੈ ਹੀ ਨਹੀਂ, ਆਪਣੀ ਕੁਰਸੀ ਛੱਡ ਕੇ ਚਲੇ ਗਏ। ਇਹਦਾ ਮਤਲਬ ਹੈ ਵੀ ਉਹਨਾਂ ਨੇ ਵੀ ਕਰਪਸ਼ਨ ਦੇ ਵਿੱਚ ਕੋਈ ਹਿੱਸਾ ਪਹੁੰਚਿਆ।
ਇਹ ਸੜਕ ਕਿਹੜੀ ਕਿਹੜੀ ਸੀ, ਕਿੱਥੇ ਬਣਨ ਜਾ ਰਹੀ ਸੀ?
ਮਾਸਟਰ ਗੁਰਬੰਤਾ ਸਿੰਘ ਮਾਰਗ, ਇਹ ਬਸਤੀ ਬਾਬਾ ਖੇਲ ਨਹਿਰ ਤੋਂ ਲੈ ਕੇ ਗਾਖਲਾਂ ਦੇ ਪੁਲ ਤੱਕ ਇਹ ਸੜਕ ਬਣੀ ਹੈ।
ਅੱਛਾ
ਸਰ, ਆਉਣ ਤੋਂ ਪਹਿਲਾਂ ਕੋਈ ਗੱਲ ਹੋਈ ਸੀ ਕਮਿਸ਼ਨਰ ਸਾਹਿਬ ਨਾਲ ਕਿ ਅਸੀਂ ਆ ਰਹੇ ਹਾਂ ਵੀ ਆਓ?
ਸਰ ਮੈਂ ਕੱਲ੍ਹ ਵੀ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ, ਔਨ ਰਿਕਾਰਡ ਹੈ ਮੇਰੇ ਕੋਲ ਸਭ ਕੁਝ। ਉਹਨਾਂ ਦਾ ਬਕਾਇਦਾ ਮੈਨੂੰ ਮੈਸੇਜ ਆਇਆ ਵੀ ਸ਼ੁੱਕਰਵਾਰ ਨੂੰ ਇੰਨੇ ਵਜੇ ਮਿਲਾਂਗੇ।
ਤੇ ਹੁਣ
ਵਜੇ ਤੱਕ ਦਾ ਟਾਈਮ ਦਿੱਤਾ ਸੀ, ਮੈਂ ਇਹਨਾਂ ਨੂੰ ਲਿਖ ਕੇ ਪਾਇਆ ਕਿ ਮਾਨਯੋਗ ਕਮਿਸ਼ਨਰ ਸਾਹਿਬ, ਮੈਂ ਤੁਹਾਨੂੰ ਜਿਹੜਾ ਮਿਲਣਾ ਚਾਹੁੰਦਾ, ਭਾਰਤੀ ਜਨਤਾ ਪਾਰਟੀ ਦਾ ਜੋ ਜਲੰਧਰ ਵੈਸਟ ਦੇ ਸਾਥੀ ਹੈ ਉਹਨਾਂ ਦੇ ਨਾਲ ਮਿਲਣਾ ਚਾਹੁੰਦਾ। ਉਹਨਾਂ ਨੇ ਮੈਨੂੰ ਸ਼ੁੱਕਰਵਾਰ ਦਾ ਟਾਈਮ ਦਿੱਤਾ ਕਿ ਮੈਂ ਸ਼ੁੱਕਰਵਾਰ ਨੂੰ ਆਪਣੀ ਸੀਟ ਤੇ ਤੁਹਾਨੂੰ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਮਿਲਾਂਗਾ। ਅੱਜ ਉਹਨਾਂ ਕੋਲ ਜਵਾਬ ਨਹੀਂ ਹੈ ਕਮਿਸ਼ਨਰ ਸਾਹਿਬ ਕੋ। ਮੈਨੂੰ ਲੱਗਦਾ ਉਹਨਾਂ ਨੇ ਵੀ ਜਿਹੜੇ ਚੋਰੀ ਦੇ ਪੈਸੇ ਆ, ਭ੍ਰਿਸ਼ਟਾਚਾਰ ਦੇ ਪੈਸੇ ਉਹਨਾਂ ਦੀ ਜੇਬ 'ਚ ਗਏ ਆ, ਇਸ ਕਰਕੇ ਆਪਣੀਆਂ ਜੋ ਸੀਟ ਛੱਡ ਕੇ ਚਲੇ ਗਏ ਆ। ਕੋਈ ਗੱਲ ਨਹੀਂ, ਅਸੀਂ ਉਹਨਾਂ ਦੇ ਦਫ਼ਤਰ ਦੇ ਬਾਹਰ ਜੋ ਅਸੀਂ ਅੱਜ ਮੰਗ ਪੱਤਰ ਲੈ ਕੇ ਆਏ ਆ ਉਹ ਚਿਪਕਾ ਕੇ ਜਾਵਾਂਗੇ। ਤੇ ਥਾਪਾ ਸਾਹਿਬ ਸਾਡੇ ਨਾਲ ਕੌਂਸਲਰ ਪਤੀ ਸੰਧਾ ਸਾਹਿਬ, ਮਹੀਨੀਆ ਸਾਹਿਬ, ਤਰਸੇਮ ਥਾਪਾ ਜੀ, ਇਹ ਤਿੰਨੇ ਸਾਡੇ ਜੋ ਕੌਂਸਲਰ ਆ, ਸਾਡੀ ਪਾਰਟੀ ਦੇ ਸਾਡੇ ਲਈ ਕੌਂਸਲਰ ਆ। ਇਹਨਾਂ ਨੇ ਵਾਰਡ ਦੇ ਵਿੱਚ ਸੇਵਾ ਕਰ ਰਿਹਾ ਹੈ, ਦਿਨ ਰਾਤ ਕੰਮ ਕਰ ਰਿਹਾ ਹੈ। ਆਮ ਆਦਮੀ ਪਾਰਟੀ ਦਾ ਇੱਕ ਵੀ ਕੌਂਸਲਰ ਨਹੀਂ ਲੱਭ ਰਿਹਾ। ਮੈਂ ਆਪਣੀ ਗੱਲ ਤੋਂ ਭਟਕਦਾ ਨਾ ਹੋਇਆ ਇਹ ਕਹਿਣਾ ਚਾਹੁੰਦਾ ਕਿ ਮੈਨੂੰ ਟਾਈਮ ਦਿੱਤਾ ਗਿਆ ਅੱਜ। ਆ ਦਿਖਾ ਕੇ ਫੋਨ ਦਿਖਾ ਮੈਨੂੰ, ਆਹ ਦਿਖਾਣਾ ਤੁਹਾਨੂੰ ਮੈਂ।
ਇਹਦਾ ਆਪਣੇ ਮੈਨੂੰ ਕਮਿਸ਼ਨਰ ਸਾਹਿਬ ਵੱਲੋਂ ਟਾਈਮ ਦਿੱਤਾ ਗਿਆ ਵੀ ਤੁਸੀਂ ਮੈਨੂੰ ਸ਼ੁੱਕਰਵਾਰ ਨੂੰ ਇੰਨੇ ਤੋਂ ਇੰਨੇ ਵਜੇ ਤੱਕ ਮਿਲੋ, ਤੇ ਜੇ ਆਪਾਂ ਨੂੰ ਟਾਈਮ ਦਿੱਤਾ ਸੀ, ਭਾਰਤੀ ਜਨਤਾ ਪਾਰਟੀ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੈ, ਅਸੀਂ ਉਸ ਪਾਰਟੀ ਦੇ ਕਾਰਜਕਰਤਾ ਔਰ ਅਸੀਂ ਬੜੇ ਸਤਿਕਾਰ ਮਾਣ ਦੇ ਨਾਲ ਉਹਨਾਂ ਨੂੰ ਫੋਨ ਕੀਤਾ ਔਰ ਜੇ ਉਹਨਾਂ ਨੇ ਟਾਈਮ ਦਿੱਤਾ, ਉਹਦੇ ਟਾਈਮ ਮੁਤਾਬਕ ਅਸੀਂ ਇੱਥੇ ਅੱਜ ਪਹੁੰਚ ਗਏ ਹਾਂ। ਪਰ ਕਮਿਸ਼ਨਰ ਸਾਹਿਬ ਆਪਣੀ ਸੀਟ ਛੱਡ ਕੇ ਦੌੜ ਗਏ। ਇਹ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਅਗਰਵਾਲ ਸਾਹਿਬ ਦਾ ਕੁਛ ਨਾ ਕੁਛ ਹਿੱਸਾ ਜਿਹੜਾ ਕਮਿਸ਼ਨਰ ਸਾਹਿਬ ਦੀ ਜੇਬ 'ਚ ਵੀ ਪਿਆ।
ਖੁੱਲਰ ਸਾਹਿਬ, ਇੱਕ ਵਾਰੀ ਇਹ ਦੱਸ।